ਚੱਲ ਸੰਨੀ ਤਾਂ ਰਲ ਗਈ ਚ ਹਰਾ ਪਵਾ ਲਾ। ਬੇ ਦੀਪੇ, ਉਰੇ ਆ। ਪਤਾ ਨਹੀਂ ਕੀ ਕਰੀ ਜਾਂਦਾ ਉੱਥੇ। ਬੇ ਮੁੰਡੇ, ਉਰੇ ਆ। ਆ ਗੱਲ ਸੁਣ, ਆ ਟੋਕਰੀ ਭਰ ਕੇ ਲਿਆ ਉਹਦੇ ਵਿੱਚੋਂ ਹਰੇ ਜਿਹੇ ਦੀ, ਪਾ ਦਾ ਮੈਂ ਫਿਰ ਮੱਝਾਂ ਬੰਨ ਲਾਂਗੇ ਆਪਣੀ।
ਹਾਂ ਬੇਬੇ।
ਆਹ ਗਾਈ ਜੀ ਭੁੱਖੀ ਮਰੀ ਜਾਂਦੀ।
ਉਹ ਹਨਾ ਬੇਬੇ, ਤੈਨੂੰ ਮੈਂ ਦਿਖਣਾ ਹੀ ਚਾਹੀਦਾ, ਤੈਨੂੰ ਉਹਦੀ ਕੰਮ ਕਿਉਂ ਯਾਦ ਆ ਜਾਂਦੇ ਨੇ ਮੈਨੂੰ ਦੇਖ ਕੇ?
ਇੰਨਾ ਹੱਟਾ ਕੱਟਾਗਾ ਵੀ ਤੂੰ ਵਿਹਲਾ ਥੋੜੀ ਰੱਖਣਾ ਤੈਨੂੰ ਹੈ।
ਹੱਟਾ ਕੱਟਾ ਕੀ, ਜਦੋਂ ਦੇਖੋ ਕੰਮ ਹੀ ਨਹੀਂ ਮੁੱਕਦੇ ਆਪਣੇ ਦਾ ਘਰੇ। ਇਹੋ ਜਿਹਾ ਕੀ ਦੋ ਪਸ਼ੂ ਨੇਗੇ, ਉਹ ਵੀ ਨਹੀਂ ਤੂੰ ਕੱਖ ਪੈਂਦੇ ਟਾਈਮ ਨਾਲ।
ਨਾ ਕੰਮ ਕਿੰਨਾ ਕਾ ਤੇਰੇ ਵਾਲੀ ਜਮੀ ਹੱਦ ਪਈ ਆ। ਚੱਲ ਚੱਲ, ਬੋਲਿਆ ਨਾ ਕਰ ਮੇਰੇ ਮੂਹਰੇ।
ਹੂੰ, ਬਸ ਕੀ ਯਾਰ, ਜਦੋਂ ਦੇਖੋ ਕੰਮ ਹੀ ਨਹੀਂ ਮੁੱਕਦੇ। ਤੇ ਦੋ ਮਿੰਟ ਬੈਠ ਜਾਈਏ, ਬੇਬੇ ਤਾਂ ਬੋਲੀ ਜਾਊਗੀ। ਆ ਥੋੜੇ ਜਿਹੇ ਟਾਈਮ ਦੀ ਲਿਆਇਆ ਤੇ ਦੇਖ ਲਾਂ ਕਿਵੇਂ, ਫਿਰ ਆਪ ਵੀ ਲਿਆਉਣਾਗਾ। ਨਾਟਕ ਜੇ ਦੇਖੀਏ ਪਹਿਲਾਂ ਤਾਂ ਜਿਹੜੇ ਪਹਿਲਾਂ ਮੈਨੂੰ ਦਿਖਾਈ ਜਾਂਦਾ ਸੀਗਾ। ਬਾਅਦ ਠੀਕ ਆ, ਇੱਥੇ ਚੱਲਣਗੇ। ਇਹ ਘੈਂਟ ਕੰਮ ਆ ਓਏ।
ਗੱਲ ਸੁਣ ਵੇ, ਤੈਨੂੰ ਕੀ ਕਿਹਾ ਸੀਗਾ ਹੈ ਵੀ ਟੋਕਰੀ ਭਰ ਲਿਆ?
ਹਾਂ ਬੇਬੇ। ਪਾ- ਕਰਦਾ ਮੈਂ, ਕੋਈ ਨਹੀਂ ਕਰਦਾ।
ਆਹਾ, ਆ ਕਿੱਥੋਂ ਲਿਆ?
ਇਹ ਤਾਂ ਮੇਰੇ ਦੋਸਤ ਦਾ ਹੈਗਾ, ਇਹ ਉਰਾਂ ਫੜਾ ਦੇ, ਮਹਿੰਗਾ ਗਾ, ਡਿੱਗ ਜੂਗਾ।
ਮਹਿੰਗਾ ਨਾਲੇ ਹੋਰ ਬੇਲਣ ਜਾ ਹੋਵੇ ਤਾਂ ਇਹ ਫੜਾ ਕੇ ਆਈ ਹੋਣੀ ਕਿਹਦਾ ਹੈਗਾ।
ਮੈਂ ਓਏ ਮੈਂ
ਜੇ ਮਾੜਾ ਮੋਟਾ ਫੁੱਟ ਗਿਆ ਨਾ ਕਿਸੇ ਪਾਸੋਂ, ਤੇਰੇ ਗਲ ਪੈ ਜੂ ਕੰਜਰਾ।
ਓਏ ਇਹ ਮੈਂ ਹੁਣ ਸਿੱਖੂੰਗਾ, ਮੈਂ ਆਪਦਾ ਲਿਆਉਂਗਾ ਫੇਰ ਹੀ ਕਰਾਂਗੇ।
ਕੋਈ ਨਹੀਂ, ਇਹ ਚੀਜ਼ਾਂ ਦੀ ਲੋੜ ਨਹੀਂ। ਜਿਹੜੇ ਕੰਮ ਤੈਨੂੰ ਕਿਹਾ ਗੱਲ, ਪਸ਼ੂ ਭੁੱਖੇ ਮਰਦੇ ਹੈਗੇ। ਚੱਲ ਭਰ ਟੋਕਰੀ।
ਪਸ਼ੂ ਨਹੀਂ ਆ, ਤੈਨੂੰ ਵੀ ਤੈਨੂੰ ਵੀ ਸਿਖਾਉਣਾ ਬੇਬੇ ਮੈਂ।
ਮੇਰੇ ਮੇਰੇ ਪਿਓ ਦਾ ਲੱਗ ਜਾਣਾ ਤੇਰਾ ਹੈਂ?
ਓਏ ਨਾ ਨਾ ਮਾਰੀ ਮਾਰੀ ਨਾ, ਮਾਰਨਾ ਮਾਰ ਮਾਰ ਮਾਰਨਾ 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 ਮਾਂ ਮੇਰੀ ਆ, ਕੋਈ ਨਹੀਂ ਪਾ ਦੂੰ ਕੱਖ ਮੈਂ।
ਮਾਰ ਦੇ, ਮਾਰ ਦੇ ਮੇਰੇ ਮਾਰਨਾ ਨਾਲੇ ਹੋਰ ਗੱਲ ਹੀ ਸੁਣਦਾ ਕਿਸੇ ਦੀ।
ਚੱਲ ਆ ਤੇਰੀ ਨਾ ਇਹਦੇ।
ਮੈਨੂੰ ਲੱਗਦਾ ਨਾ ਤੂੰ ਆਪਦੇ ਪਿਓ ਤੋਂ ਹੀ ਲੋਟ ਆਉਣਾ ਹੈਗਾ। ਆ ਜਾਂਦੇ ਦਾਊ ਸ਼ਿਕਾਇਤ।
ਤੂੰ ਬੇਬੇ ਕਿਉਂ ਸਾਰਾ ਦਿਨ ਕਿਉਂ ਬੀਪੀ ਵਧਾਈ ਰੱਖਦੀ ਆ? ਮੈਨੂੰ ਤਾਂ ਇਹ ਨਹੀਂ ਸਮਝ ਆਉਂਦੀ ਤੇਰੀ।
ਚੱਲ ਭਰ ਟੋਕਰੀ।
ਭਰ ਦੂੰ ਭਰ, ਤੂੰ ਤੂੰ ਜਾ, ਤੂੰ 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 ਉੱਧਰ ਜਾ, ਮੈਂ ਆਪੇ ਪਾ ਕੇ ਆਉਣਾ।
ਮਿੰਟ ਲਾ ਮੂਰੇ ਨਾ, ਮੈਂ ਕਿਧਰੇ ਨਹੀਂ।
ਮੈਂ ਪਾਇਆ ਉਹਨਾਂ ਕੱਖ, ਤੂੰ ਜਾ ਤਾਂ।
ਮੈਨੂੰ ਪਤਾ ਇੱਥੇ ਫੇਰ ਬਹਿ ਜਾਏਗਾ ਮੋਬਾਈਲ ਚ ਕੱਢ ਕੇ। ਆ ਬੈਠੀ ਆ, ਚੱਲ ਟੋਕਰੀ ਤੇ ਇੱਥੋਂ ਲਟਵਾਉ।
ਓ ਯਾਰ ਕੀ ਆ ਯਾਰ। ਹਾਂ। ਬੇਬੇ ਤੂੰ ਕੀ ਖਾਂਦੀ ਆ ਸਵੇਰੇ ਇਹ ਜਾ?
ਕੀ ਖਾਣਾ? ਰੋਟੀਆਂ ਖਾਣੀਆਂ, ਹੋਰ ਕੀ ਖਾਣੀ ਆ? ਕੰਮ ਕੀਤਾ ਹੋਇਆ ਮੇਰਾ ਆ, ਤੇਰੇ ਵਾਂਗੂ ਬੇਲੀ ਨਹੀਂ ਹੈਗੀ।
ਰੋਟੀਆਂ ਕੰਮ ਪਤਾ ਨਹੀਂ ਕਿਹਾ ਜਾ ਕੀਤਾ।
ਚੱਲ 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 ਬੇ ਡੋਲੀ ਆ ਨਾ, ਥੋੜੀ ਭਰ ਲੈ, ਇੱਕ ਵਾਰ ਚ ਹੀ ਨਵੇੜਦਾ ਉਹ, ਇੱਕ ਵਾਰ ਚ ਹੀ ਨਵੇੜਦਾ ਫਾਹਾ।
ਉਹ ਕਰਦਾ ਨਹੀਂ, ਉਹ ਬਾਰੀ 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 ਨਹੀਂ ਮੈਂ ਤੋਂ ਹੁੰਦਾ, ਬਸ ਮੈਂ ਹੁਣ ਇੱਕ ਵਾਰੀ ਸਾਰੀ ਪਾ।
ਆ ਚੰਮ ਕਿਸੇ ਕੰਮ ਨਹੀਂ ਆਉਣਾ, ਇਹ ਤੋਂ ਕੰਮ ਲੈ ਲੈ।
ਬੇਬੇ ਮਾੜਾ ਠੰਡੀ ਰਿਹਾ ਕਰ ਚੰਗਾ ਤੂੰ।
ਤੂੰ ਬੋਲਿਆ ਨਾ ਕਰ ਮੇਰੇ ਮੂੰਹ ਤੇ, ਚੱਲ।
ਚੱਕ ਬੇਬੇ।
ਤੇਰੇ ਫਿੱਟੇ ਮੂੰਹ ਤੇਰੇ ਜੰਮੇ ਦੇ ਕੰਜਰਾ।
ਓਏ ਉਹ ਕੋਈ ਨਹੀਂ ਹੁਣ ਤੂੰ।
ਕੀ ਕੋਈ ਨਹੀਂ, ਚੱਲ ਇਹਦੇ ਹੱਥ ਮਾਰ ਤੇ ਇੱਥੋਂ ਕਰਵਾਉਂ ਕੰਮ ਸਾਰੇ।
ਉਹ ਕਿਉਂ ਮੇਰੇ ਮਗਰ ਪਈ ਰਹਿੰਦੀ ਆ ਮਾਂ ਮੇਰੀ, ਇਹ ਕਿਉਂ?
ਵੇ ਚੱਲ ਕਰ ਲੈ ਕੰਮ, ਟੁੱਟ ਜਾਣੇ ਆ, ਕੁਛ ਸਿੱਖੇਗਾ।
ਤੂੰ ਤਾਂ ਐ ਕਹਿੰਦੀ ਆ ਬਸ ਇਹ ਘਰੇ ਹੋਵੇ ਨਾ।
ਘਰੇ ਦਾ
ਮੈਂ ਨਾ ਤੇਰੇ ਪਿਓ ਨੂੰ ਆ ਜਾਂਦੇ ਸਾਰੀਆਂ ਗੱਲਾਂ ਦੱਸੂ, ਆ ਫੋਨ ਵਾਲੀ ਗੱਲ ਤਾਂ ਪੱਕਾ ਦੱਸੂ।
ਉਹ ਤੂੰ ਬਾਪੂ ਨੂੰ ਨਾ ਲੜਾ ਦੀ ਮੇਰੇ ਨਾਲ। ਕਿੱਡੀ ਗੱਲ ਆ, ਫੋਨ ਫੋਨ ਲੈਣੇ ਨਹੀਂ ਹੁਣ ਆਪਾਂ ਨੇ।
ਨਾਲੇ ਗੱਲ ਸੁਣ ਵੇ, ਜਦੋਂ ਆਪਾਂ ਨੀਰਾ ਚਾਰਾ ਰਲਾਉਣੇ ਆ, ਪਸ਼ੂ ਦੁੱਧ ਦਿੰਦਾ, ਮਾੜਾ ਜਿਹਾ ਢੰਗ ਨਾਲ ਰਲਾਈਦਾ ਹੁੰਦਾਗਾ, ਠੀਕ ਹੈ?
ਹੈਂ।
ਜੇ ਤੈਨੂੰ ਕਿਤੇ ਰੋਟੀ ਮੈਂ ਐ ਸਿੱਟਾਂ ਫੇਰ?
ਉਹ ਕੋਈ ਨਹੀਂ, ਖਾ ਲੈਣਗੇ ਉਹ, ਕੁਛ ਨਹੀਂ ਹੁੰਦਾ ਉਹਨਾਂ ਨੂੰ।
ਦੇਖ ਲੈ ਕਿੰਨਾ ਨੀਰਾ ਸਿਰ ਥੱਲੇ ਮਾਰਿਆ।
ਕੋਈ ਨਹੀਂ, ਤਾਂ ਆਪਣੇ ਕੱਖ ਹੋਰ ਲਿਆਵਾਂਗੇ।
ਚੱਲ ਐ ਕਰ, ਮੇਰੀ ਗੱਲ ਸੁਣ, ਉੱਥੋਂ ਨਾ ਆਪਣਾ ਆਟਾ ਧਰ ਕੇ ਗਿਆ ਸੀ ਤੇਰਾ ਪਿਓ।
ਉਹ ਮੈਂ ਕਾਲਜ ਜਾਂਦਾ, ਤੇਰੇ ਤਾਂ ਕੰਮ ਹੀ ਨਹੀਂ ਮੁੱਕਦੇ ਸਾਰਾ ਦਿਨ।
ਨਾ ਮੈਂ ਲੈ ਕੇ ਆ ਮੈਂ ਹੁਣ।
ਉਹ ਮੱਬੇ ਬਣ ਕੇ ਮੈਨੂੰ ਜਾਣ ਦੇ ਕਾਲਜ, ਮੈਂ ਲੇਟ ਹੋਈ ਜਾਂਦਾ ਪਹਿਲਾਂ ਹੀ।
ਕੰਜਰਾ ਗੱਲ ਹੀ ਨਹੀਂ ਸੁਣਦਾਗਾ, ਤੋੜਦਾ ਹੈ ਜੀ ਕਰਦਾ ਗਿੱਟਾ ਤੇਰਾ ਮੈਂ। ਹਾਏ ਰੱਬਾ, ਜਵਾਕ ਜੇ ਵੀ ਨਾ ਅੱਜ ਕੱਲ ਦੇ ਘੱਟ ਨਹੀਂ ਹੈਗੇ, ਮੇਰੇ ਤਾਂ ਹੋਰ ਹੀ ਬੀਪੀ ਵਧਾਤਾ। ਚੱਲ ਕੋਈ ਨਾ, ਛੱਡ ਮਨਾ, ਧੁੱਪ ਆਈ ਆ ਮਾੜੀ ਮੋਟੀ ਪਾਥੀਆਂ ਥੱਲਾ। ਹਾਏ ਹਾਏ, ਇਹ ਤਾਂ ਆਪਦੇ ਪਿਓ ਤੋਂ ਹੀ ਡਰਦਾ ਅਸਲ ਵਿੱਚ।
ਸੁਖਪਾਲ ਕੁਰੇ ਘਰੇ ਹੀ ਆ।
ਅੱਛਾ ਆਏ ਬੇਬੇ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ। ਤੇ ਹੋਰ ਠੀਕ ਹੈ, ਰੌਲਾ ਜਿਹਾ ਪਾਈ ਜਾਂਦੀ ਸੀ ਤੇ ਮੈਂ ਤੇਰੀ ਬਾਤ ਸੁਣ ਕੇ ਹੀ ਆ ਗਈ।
ਹੋਰ ਕਿਵੇਂ ਐ? ਕੀ ਕਰਾਂ? ਅੱਛਾ ਅੱਛਾ, ਮੇਰੀ ਕਿਹੜਾ ਜੈਵੜੇ ਦੀ ਬਾਜ ਛੋਟੀ ਐ, ਹੋ ਦੂਰ ਤੱਕ ਸੁਣਦੀ ਐ।
ਹਾਂ
ਜਦੋਂ ਮੈਂ ਲੜਦੀ ਹੁੰਨੀ ਆ ਉਹ ਤਾਂ ਬਾਹਲੀ ਉੱਚੀ ਹੋ ਜਾਂਦੀ ਐ ਮੈਂ।
ਹਾਂ ਹਾਂ ਹਾਂ, ਫਿਰ ਤੇਜ਼ ਹੋ ਜਾਂਦਾ ਨਾ, ਦਿਮਾਗ ਤੇਜ਼ ਹੋ ਜਾਂਦਾ।
ਹੋਰ ਕੀ ਕਰੀਏ ਫਿਰ, ਘਬਰਾਹਟ ਲਿਆਂਦੇ ਜਵਾਕ ਜੇ ਅੱਜ ਕੱਲ ਦੇ।
ਹਾਂ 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 ਹਾਂ। ਤੇ ਭੱਜਿਆ ਜਾਂਦਾ ਸੀ ਮੁੰਡਾ, ਕੀ ਗੱਲ?
ਕੀ ਕਹਾਂ ਤੈਨੂੰ ਹੁਣ, ਉੱਥੇ ਆਇਆ ਆਖਿਆ ਸੀ ਵੇ ਆ ਨੀਰਾ ਪਾ ਦੇ ਟੋਕਰੀ, ਤੇ ਪਤਾ ਨਹੀਂ ਉਹ ਖੁੰਝੇ ਜਿਹੇ ਚ ਲੱਗ ਕੇ ਬਹਿ ਗਿਆ ਤੇ ਮੋਬਾਈਲ ਖੱਸੀ ਗਿਆ ਇਹਦੇ ਕੋਲੇ ਦੂਜਾ, ਜਿਹੜਾ ਐ ਜੇ ਕਰਦੇ ਰਹਿੰਦੇ, ਉਂਗਲਾਂ ਜਿਹੀਆਂ ਮਾਰਦੇ ਹੁੰਦੇ ਨੇ।
ਹਾਂ ਹਾਂ ਹਾਂ। ਅੱਛਾ ਅੱਛਾ ਅੱਛਾ।
ਮੈਂ ਕਿਹਾ ਦੇਖੀ ਜਾਂਦੀ ਆ ਵੀ ਹੁਣ ਵੀ ਆਇਆ ਬੈਠਾ ਮੌਜਾਂ ਨਾਲ।
ਹਾਂ ਹਾਂ
ਵੇ ਕੰਜਰਾ ਇਹ ਕਿਹਦਾ ਹੈਗਾ? ਤੇਰੇ ਪਿਓ ਨੂੰ ਪਤਾ ਲੱਗ ਗਿਆ ਕੀ ਕਹੂਗਾ, ਹਲ ਹਲ ਕਰੂਗਾ ਉਹ ਤਾਂ ਹੈ।
ਹਾਂ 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 ਹਾਂ
ਕੀ ਪਤਾ ਅੱਜ ਕੱਲ ਦੇ ਜਵਾਕ ਦੋਸਤ ਮਿੱਤਰ ਦਾ ਫੜ ਲਿਆ ਹੋਣਾ, ਖਬਰ ਕਿਹਦਾ ਹੈਗਾ ਗਾਹਾਂ ਦੀ ਗਾਹਾਂ।
ਹਾਂ ਹਾਂ ਹਾਂ।
ਡਰ ਲੱਗਦਾ ਬੇਬੇ ਮੈਨੂੰ ਤਾਂ।
ਉਹ ਨਾ ਭੱਜਿਆ ਜਾਂਦਾ ਦੇਖਿਆ ਮੈਂ, ਤੇ ਮੈਂ ਆਖਿਆ ਕੀ ਹੋ ਗਿਆ?
ਭੱਜਾ ਆ।
ਮੈਂ ਕਿਹਾ ਮੋਟਰਸਾਈਕਲ ਤੇ ਭੱਜਿਆ ਜਾਂਦਾ ਦੇਖਿਆ, ਤੇ ਮੈਂ ਕਿਹਾ ਕੀ ਹੋ ਗਿਆ?
ਹਾਂ
ਤੇ ਮੈਂ ਸੁਣ ਕੇ ਆਉਣੀ ਆ, ਮੈਂ ਕਿਹਾ ਆਵਾਜ਼ ਉਹਦੀ ਤੇ ਗੱਲ ਕੀ ਹੈ?
ਹਾਂ, ਗੱਲ ਕੀ ਹੈ, ਮੈਂ ਟੋਕਰੀ ਵਗਾ ਕੇ ਮਾਰੀ, ਟੁੱਟ ਜਾਣਾ, ਬਾਹਰ ਨੂੰ ਉੱਡ ਗਿਆ।
ਮੈਂ ਕਿਹਾ ਤੇ ਵਿੜਕ ਰੱਖਿਆ ਕਰ,
ਆਹੋ
ਬੱਚੇ ਅੱਜ ਕੱਲ ਦੇ ਸਹੀ ਨਹੀਂ ਹੈਗੇ।
ਗੱਲ ਤਾਂ ਤੇਰੀ ਸਿਆਣੀ ਐ, ਬਿੜਕ ਤਾਂ ਰੱਖਦੀ ਆ ਬਥੇਰਾ, ਟੋਕਦੀ ਆ ਇਹਨੂੰ ਮੈਂ।
ਹਾਂ ਉਹ ਹਾਂ, ਉਹ ਟੱਚ ਮੋਬਾਈਲ ਮਿਲ ਜਾਂਦਾ, ਲਾਈ ਜਾਂਦੇ ਆ, ਉਂਗਲਾਂ ਲਾਈ ਜਾਂਦੇ ਆ।
ਆਹੀ ਤਾਂ ਹੈ, ਕਹਿੰਦਾ ਮੈਂ ਵੀ ਇਹੋ ਜਿਹਾ ਲਿਆਉਂਗਾ, ਸਿੱਖ ਲਾ ਲੈ, ਦਬਾਉਣੀ ਆ ਮਹਾ ਮੈਂ ਤੈਨੂੰ ਕਿਤੇ।
ਹੈਂ ਤੇ ਅੱਛਾ ਠੀਕ ਹੈ। ਤੇ ਵਿੜਕ ਰੱਖਿਆ ਕਰ, ਮੁੰਡਾ ਤੇਰਾ ਹੈ ਨੀ ਵਧੀਆ, ਤੇ ਅੱਜ ਕੱਲ ਕੁੜੀਆਂ ਬੁੜੀਆਂ ਦੇ ਮਗਰ ਤੁਰੇ ਫਿਰਦੇ ਆ ਬੱਚੇ।
ਨਾ ਅਹ ਵਧੀਆ, ਤੂੰ ਕਿੱਥੇ ਦੇਖ ਲਿਆ ਇਹ ਐ ਵੀ?
ਮੈਂ ਪਿੰਡ ਦੇ ਉੱਤੋਂ ਦੀ ਗੇੜਾ ਕੱਢਦਾ ਵੇਖਿਆ ਸੀ, ਤੇ ਸਕੂਲ ਚੋਂ ਕੁੜੀਆਂ ਆਉਂਦੀਆਂ ਸੀ।
ਉਹ ਤਾਂ ਬੇਬੇ ਇੱਕ ਕਲਾਸ ਜੀ ਚ ਪੜ੍ਹਦੀਆਂ ਹੁੰਦੀਆਂ ਕੁੜੀਆਂ, ਤਾਂ ਕਰਕੇ ਫਿਰ ਇੱਕ ਚ ਹੀ ਆਉਣੀਆਂ ਨੇ।
ਉਹ ਫਿਰ ਜਦੋਂ ਕੋਈ ਕੁੜੀ ਦਾ ਦੇਖਦਾ, ਕੋਈ ਕੁੜੀ ਤਾਂ ਕਰਦੀ ਹੈ ਨਾ ਗੱਲਾਂ ਬਾਤਾਂ।
ਅੱਛਾ ਕੋਈ ਨੀ, ਆ ਵੀ ਤੂੰ ਚੰਗਾ ਕੀਤਾ ਮੈਨੂੰ ਦੱਸ ਗਈ, ਆਉਣ ਦੇ ਗਿੱਟਾ ਤੋੜੂ।
ਹਾਂ, ਗਿੱਟਾ ਤਾਂ ਨਾ ਤੋੜੀ, ਤੇ ਉਹਦੇ ਉਹਦੇ ਪਿਓ ਨੂੰ ਦੱਸੂ।
ਲੈ ਹੋਰ ਹੁਣ ਅਲਾਂਬਾ ਆ ਜਾਊਗਾ ਮੁੜ ਕੇ, ਔਖਾ ਹੋ ਜਾਊਗਾ। ਤੈਨੂੰ ਪਤਾ ਨਹੀਂ ਹੈਗਾ ਤੇਰੇ ਪੁੱਤ ਦਾ ਸੁਭਾਅ ਕਹੇ ਜਾਗਾ, ਉਹ ਤਾਂ ਮੈਨੂੰ ਨਹੀਂ ਬਾਹਰ ਚ ਖੜਨ ਦਿੰਦਾਗਾ, ਉਹਦੀ ਹਲ ਹਲ ਕਰਨ ਲੱਗ ਜਾਂਦਾਗਾ।
ਔਖਾ ਤਾਂ ਹਾਂ, ਔਖਾ ਹੈ। ਹਾਂ ਹਾਂ, ਟਾਈਮ ਟਾਈਮ ਮਾੜਾ ਹੈ।
ਹਾਂ ਆ ਦੇਖ ਲੈ, ਤੂੰ ਬਾਹਰ ਨਹੀਂ ਮੈਨੂੰ ਬਾੜੇ 'ਚ ਪਾਥੀਆਂ ਪੱਥਣ ਦਿੰਦਾ, ਕਹਿੰਦਾ ਇੱਥੇ ਹੀ ਬਥੇਰਾ ਘਰ ਪਿਆਗਾ, ਚੁੱਪ ਕਰਕੇ ਪੱਥ ਲਾ।
ਹੈਂ ਤੇ ਇਹ ਨਾ ਹੋਵੇ, ਇਹ ਨਾ ਹੋਵੇ ਕਮਲਗੇ, ਕੱਲ ਨੂੰ ਬਾਹਰ ਚ ਖੜਾ ਲੈ ਮੁੰਡਾ ਲਿਆ ਕੇ ਕੁੜੀ ਨੂੰ ਵੀ ਆ ਜਾ ਮੰਮੀ ਪਾਣੀ ਵਾਰ ਦੇ, ਫਿਰ ਕੀ ਕਰੇਂਗੀ?
ਆਈ ਨਹੀਂ ਮੇਰੇ ਮੁੰਡੇ ਤੇ ਇੰਨਾ ਕੁ ਤਾਂ ਯਕੀਨ ਆ ਮੈਨੂੰ। ਲੈ
ਕੋਈ ਯਕੀਨ ਨਹੀਂ ਕਿਸੇ ਤੇ, ਕੋਈ ਯਕੀਨ ਨਹੀਂ।
ਕੋਈ ਨਾ, ਫਿਰ ਉਹ ਵੀ ਪੁੱਛ ਲੂੰਗੀ ਮੈਂ।
ਹਾਂ ਹਾਂ,
ਚੰਗਾ ਚਲੋ ਛੱਡ ਪਰਾਂ, ਮੇਰਾ ਤਾਂ ਅੱਗੇ ਨਹੀਂ ਦਿਮਾਗ ਸੈੱਟ ਹੈਗਾ ਜੈ ਵੱਡੇ ਦਾ। ਚੱਲ ਹੁਣ ਚਾਹ ਦੀ ਘੁੱਟ ਪੀ ਲਈਏ, ਮੇਰਾ ਤਾਂ ਬਲੱਡ ਜਿਹਾ ਵਧਾ ਜਾਂਦਾ, ਟੁੱਟ ਜਾਣਾ।
ਨਹੀਂ ਮੈਂ ਤਾਂ ਤੈਨੂੰ ਆਪਦੀ ਬਣਾ ਕੇ ਦੱਸ, ਆਪਦੀ ਬਣਾ ਕੇ ਦੱਸਿਆ ਮੈਂ ਤਾਂ ਤੈਨੂੰ।
ਹਾਂ ਬੇਬੇ ਮੈਨੂੰ ਐ ਤਾਂ ਪਤਾ ਹੈ ਚੁਗਲੀ ਨਹੀਂ ਦੇ ਤਾਂ ਤੇਰੀ ਆਦਤ ਨਹੀਂ ਹੈਗੀ।
ਹਾਂ ਹਾਂ
ਚੱਲ ਐ ਕਰ, ਚਾਹ ਦੀ ਘੁੱਟ ਪੀ ਲੈਨੇ, ਆ ਜਾ।
ਹਾਂ, ਚਾਹ ਪੀ ਲੈਣੀ, ਚੱਲ ਆ ਜਾ।
ਹੋਰ ਆ ਜਾ, ਆ ਜਾ।
ਲੈ ਦੇਖੀ ਭਾਂਡੇ ਮਾਂਜ, ਲੈ ਭਾਂਡੇ ਨੇ ਕੋਈ ਮਾਂਜੇ ਹੋਏ, ਸਾਰੇ ਦੁਬਾਰੇ ਧੋਣੇ ਪੈਣਗੇ ਮੈਨੂੰ। ਆਹ ਦੇਖ ਲੈ ਭਾਂਡੇ ਧੋਏ,
ਕਿਉਂ ਭਾਬੀ ਪਸੰਦ ਨਹੀਂ ਮੇਰੇ ਭਾਂਡੇ ਧੋਤੇ ਤੈਨੂੰ?
ਦੇਖੀ ਫੇਰ ਕਹਿੰਦਾ ਕਿ ਖਾਨੀ ਭਰਜਾਈ ਬੋਲਦੀ ਆ। ਦੇਖ ਲੈ, ਆਹ ਦੇਖ ਲੈ ਕਿਹਨੇ ਮਾਂਜਿਆ ਇਹਨੇ ਸੂਰ ਨਾਲ ਮਾਂਜੀ।
ਹੂੰ, ਤੂੰ ਦੁਬਾਰੇ ਧੋ, ਤੂੰ ਸੋਹਣੇ ਧੋਣੀ ਆ, ਤੂੰ ਸੋਹਣੇ ਧੋਣੀ ਆ।
ਲੈ
ਅੱਛਾ ਮੇਰੀ ਗੱਲ ਸੁਣ, ਚੱਲ ਛੱਡ, ਭਾਂਡੇ ਹੀ ਧੋਣੇ ਆ ਫਿਰ, ਵਿਹਲੀ ਆ ਫਿਰ ਤਾਂ।
ਹਾਂ, ਭੰਗੜਾ ਲੱਗ ਜੂ ਪਾਉਣ ਉਹ ਤੋਂ ਬਾਅਦ।
ਲੈ, ਮੇਰੀ ਗੱਲ ਸੁਣ, ਮੈਂ ਜਾਵਾਂ ਭਾਬੀ ਫਿਰ?
ਹਾਂ ਜਾ ਤੂੰ, ਬੇਬੇ ਤਾਂ ਆਈ ਨਹੀਂ ਹੈਗੀ।
ਕੁੱਲੀ ਨੂੰ ਕੀ ਹੁੰਦਾ ਫਿਰ?
ਨਾਲੇ ਸਿਰ ਤੇ ਚੁੰਨੀ ਫੂਕ ਲਾ, ਜੇ ਦੇਖ ਲੈ ਨਾ ਗਾਲਾਂ ਦੇਣਗੇ।
ਕੋਈ ਨੀ, ਅੱਜ ਹੈ ਨੀ ਬਾਈ, ਜਿੰਨੇ ਦਿਨ ਬਾਈ ਹੈ ਨੀ ਉਨੇ ਦਿਨ ਚੁੰਨੀ ਹੈ ਨੀ।
ਬਾਈ ਦੀ ਗੱਲ ਨਹੀਂ, ਮੇਰੀ ਗੱਲ ਸੁਣ ਲੈ ਇੱਧਰ। ਜੇ ਚਾਚੇ ਵਰਗੇ ਨੇ ਦੇਖ ਲਈ ਨਾ, ਪਤਾ ਕਿਵੇਂ ਬੋਲਣਗੇ।
ਹੂੰ, ਉੱਥੇ ਢੱਕ ਨੂੰ ਬਾਹਰ ਟੱਪਣ ਲੱਗੀ।
ਮੈਨੂੰ ਕੀ ਲੈਣਾ, ਚਾਚਾ ਕੰਧ ਉੱਪਰ ਦੀ ਝਾਤੀਆਂ ਮਾਰਦਾ ਹੀ ਰਹਿੰਦਾਗਾ,
ਆਈ ਨਾ ਕਹਿ ਹੁਣ ਫਿਰ ਚਾਚੇ ਨੂੰ ਸੁਣਦਾ ਨੀ।
ਸੁਣਦਾ ਹੀ ਆ ਫਿਰ, ਤਾਂ ਹੀ ਕਹਿਣੀ ਹੈ। ਸਿਰ ਤੇ ਲੈ ਲੈ ਨਾ ਚੁਰਸਰ ਪੱਲੂ ਨੂੰ, ਮੇਰੇ ਵੀ ਗਾਲਾਂ ਪਵਾਏਂਗੇ ਜੇ ਬੇਬੇ ਨੇ ਦੇਖ।
ਹੂੰ, ਭਾਬੀ ਨੀ ਮੇਰੀ,
ਮੈਂ ਸਿਰ ਚ ਪ੍ਰਾਂਤ ਮਾਰੂੰਗੀ ਨਾਲੇ ਫਿਰ। ਹੂੰ ਹਾਂ,
ਭਾਬੀ ਮੇਰੇ ਹੱਕ 'ਚ ਵੋਟ ਪਾ ਦੀ।
ਕਿਉਂ ਪ੍ਰਧਾਨ ਮੰਤਰੀ ਵੋਟਾਂ 'ਚ ਖੜੀ ਹੈ ਨਾ?
ਪਤਾ ਤਾਂ ਮੈਨੂੰ ਹੈਗਾ ਵੀ ਮੈਂ ਛਿੱਤਰ ਖਾਣ ਵਾਲੇ ਕੰਮ ਹੀ ਕਰਦੀ ਆ।
ਪ੍ਰਧਾਨ ਮੰਤਰੀ ਦੀਆਂ ਵੋਟਾਂ 'ਚ ਖੜੀ ਹੈ, ਤੇਰੇ ਹੱਕ ਕੰਨੀ ਵੋਟ ਪਾਉ।
ਚੱਲ ਮੈਂ ਜਾਵਾਂ ਫਿਰ।
ਚੱਲ ਠੀਕ ਹੈ, ਚੱਲ ਚੰਗਾ।
ਚੱਲ ਠੀਕ ਹੈ ਭਾਬੀ, ਮੇਰੀ ਪਿਆਰੀ ਭਾਬੀ, ਬੜੀ ਸਿਆਣੀ ਆ।
ਹਾਂ, ਆ ਚੁੰਨੀ ਲੈ ਲੈ ਸਿਰ ਤੇ ਪਹਿਲਾਂ, ਬੇਬੇ ਬੋਲੂਗੀ, ਚੱਕ ਕੇ ਮੂੰਹ ਤੁਰਪਾ ਨਹੀਂ ਹੈਗੀ ਫਿਰ।
ਲੈ ਲੂੰਗਾ।
ਬੇਬੇ, ਤੇਰੇ ਬਹਾਨੇ ਨਾਲ ਘੁੱਟ ਚਾਹ ਪੀ ਲਈ। ਨਹੀਂ ਮੁੰਡਾ ਜਾਂ ਤਾਂ ਬਹਿੰਦੇ ਨਹੀਂ ਘਰੇ, ਕੀ ਕਰਾਂ,
ਹਾਂ ਹਾਂ, ਹੋਰ ਕੱਲੇ ਨੂੰ ਤਾਂ ਹਰਨੀ।
ਆਹਰ ਨਹੀਂ ਆਉਂਦਾਗਾ, ਉਹੀ ਤਾਂ ਹੈਗਾ।
ਹਾਂ,
ਚੱਲ ਜੇ ਕੋਈ ਮਾੜੀ ਮੋਟੀ ਤੈਨੂੰ ਲੱਗੀ ਨਾ ਕਿਤੇ ਵਿੜਕ, ਮੈਨੂੰ ਦੱਸ ਜੀ।
ਕੋਈ ਨੀ, ਦੱਸ ਤੂੰ ਜ਼ਰੂਰ ਦੱਸ।
ਹੋਰ ਅਸੀਂ ਝਿੜਕਾਂਗੇ, ਤੈਨੂੰ ਨੀ ਪਤਾ ਅੱਜ ਕੱਲ ਜ਼ਮਾਨਾ ਤਾਂ ਹੈਗਾ ਮਾੜਾ ਹੀ, ਫਿਰ ਵੀ ਆਪਦੇ ਬੱਚੇ ਨੂੰ ਝਿੜਕਣਾ ਤਾਂ ਪੈਂਦਾ ਹੀ ਐ।
ਹੋਰ ਹਾਂ, ਕੋਈ ਨੀ ਹੈਗਾ ਤਾਂ। ਹਾਂ ਹਾਂ ਹਾਂ, ਹੋਰ ਕੋਈ ਨੀ, ਮੈਂ ਤੈਨੂੰ ਜ਼ਰੂਰ ਦੱਸੂ।
ਹੋਰ ਹਾਂ, ਹੋਰ ਗੋਡੇ ਠੀਕ ਰਹਿੰਦੇ ਨੇ ਤੇਰੇ?
ਹੋਰ ਹਾਂ, ਠੀਕ ਹੈ, ਠੀਕ।
ਚੱਲ ਦਵਾਈ ਬੂਟੀ ਲੈ ਲਿਆ ਕਰ।
ਹਾਂ, ਲਈ ਜਾਂਦੇ।
ਹਾਂ ਹੋਰ ਆਪਣੇ ਘਰੇ ਠੀਕ ਰਹਿੰਦੇ ਸਾਰੇ?
ਹੋਰ ਠੀਕ ਹੈ, ਸਾਰੇ ਵਧੀਆ।
ਚੱਲ।
ਹਾਂ।
ਦੀਪੇ,
ਪਰ ਬੇਬੇ ਬੈਠੀ ਆ, ਬੇਬੇ ਨੂੰ ਪੁੱਛ।
ਲੈ ਸੈਰੀ ਆ ਗਿਆ।
ਚੰਗਾ, ਤੁਸੀਂ ਕਰੋ ਗੱਲਾਂ ਫਿਰ ਮਾਂ ਪੁੱਤ, ਚੰਗਾ।
ਹਾਂ, ਆ ਜਾ ਪੁੱਤ, ਲੰਘਿਆ।
ਹੋਰ ਤੁਸੀਂ ਕਰੋ ਗੱਲਾਂ।
ਸਤਿ ਸ਼੍ਰੀ ਅਕਾਲ ਬੇਬੇ।
ਸਤਿ ਸ੍ਰੀ ਅਕਾਲ ਪੁੱਤ, ਸਤਿ ਸ੍ਰੀ ਅਕਾਲ।
ਹੋਰ ਠੀਕ ਆ ਬੇਬੇ? ਦੀਪਾ ਬੇਬੇ?
ਬਹਿ ਜਾ। ਨਾ ਦੀਪਾ ਨੀ ਤੈਨੂੰ ਮਿਲਿਆ?
ਦੀਪਾ ਮੈਨੂੰ ਕਿੱਥੇ ਮਿਲਦਾ, ਮੈਨੂੰ ਤਾਂ ਕਾਲਜ ਵੀ ਨਹੀਂ ਮਿਲਦਾ।
ਕਾਲਜ ਵੀ ਨਹੀਂ ਮਿਲਦਾ?
ਨਾ, ਮੈਨੂੰ ਤਾਂ ਕੀ ਪਤਾ, ਬਾਕੀ ਉਹਦਾ ਪਤਾ ਨਹੀਂ, ਪਾਰਕ 'ਚ ਹੀ ਬੈਠਾ ਰਹਿੰਦਾ, ਮੈਨੂੰ ਤਾਂ ਐਂ ਵੀ ਨਹੀਂ ਪਤਾ ਕਿੱਥੇ ਜਾਂਦਾ। ਮਾਂ ਚੱਲ ਘਰੇ ਲੰਘਦਾ ਸੀ, ਮਾਂ ਚੱਲ ਪੁੱਛਿਆ, ਮਾਂ ਨਾਲ ਵਗ ਜੂ ਅੱਜ।
ਨਾ ਨਾ ਮੈਨੂੰ ਆਏ ਦੱਸਿਆ ਤੂੰ ਤਾਂ
ਮੈਂ ਤਾਂ ਉਹਦੇ ਮੈਂ ਸਕੂਟੀ ਤੇ ਲੈ ਆਇਆ, ਮੈਂ ਕਿਹਾ ਚੱਲ ਉਹਨੂੰ ਲੈ ਜਾਊਂ ਨਾਲ, ਇਕੱਲਾ ਕਿੱਥੇ।
ਵੀ ਤੂੰ ਤਾਂ ਮੈਨੂੰ ਨਵੀਂ ਸੋਚ ਲਾਤੀ। ਅੱਛਾ, ਪਾਰਕ 'ਚ ਬੈਠਾ ਰਹਿੰਦਾ?
ਹੋਰ ਨਾਲ ਟਾਈਮ ਤਾਂ ਹੈਗਾ।
ਵੇ ਪੁੱਤ, ਸੱਚੀ ਗੱਲ ਹੈ ਆ? ਤੂੰ ਤਾਂ ਮੈਨੂੰ ਸੋਚ ਹੀ ਲਾਤੀ। ਕੋਈ ਨਾ, ਆਉਣ ਦੇ ਘਰੇ, ਦਿਉ ਪਤਾ ਉਹਨੂੰ। ਮੈਨੂੰ ਐਂ ਦੱਸ ਦੇ, ਹੋਰ ਕੀ ਕਰਦਾ ਹੁੰਦਾ ਹੈ?
ਲੈ ਦੱਸ ਬੇਬੇ, ਤੈਨੂੰ ਥੋੜੀ ਬੋਲੂ ਹੁਣ ਮੈਂ, ਯਕੀਨ ਨਹੀਂ ਹੈਗਾ।
ਐਂ ਤਾਂ ਪੁੱਤ ਤੇਰੇ ਤੇ ਯਕੀਨ ਹੈ। ਲੈ ਹੁਣ ਤੂੰ ਸਾਰਾ ਦਿਨ ਆਉਂਦਾ ਜਾਂਦਾ, ਉਹਦਾ ਨਾਲ ਬਹਿੰਦਾ ਉੱਠਦਾ, ਖਾਂਦਾ ਪੀਂਦਾ ਹੈ, ਪਰ ਕਿਹਦੇ ਨਾਲ ਗੱਲਾਂ ਕਰਦਾ ਹੁੰਦਾ ਬੈਠਾ ਹੈ?
ਉਹ ਤਾਂ ਬੇਬੇ ਦੇਖ ਮੈਨੂੰ ਵੀ ਨਹੀਂ ਪਤਾ ਵੀ ਤੈਨੂੰ ਕਹਿ ਦਾਂ, ਪਰ ਮੈਨੂੰ ਇੰਨਾ ਪਤਾ ਉਹ ਕਲਾਸ ਨਹੀਂ ਲਾਉਂਦਾ ਕੋਈ ਵੀ।
ਤੇ ਤੂੰ ਕਹਿੰਦਾ ਨਹੀਂ ਹੈਗਾ ਵੀ ਆ ਜਾ ਪੜੀਏ ਆਪਾਂ?
ਬਥੇਰਾ ਕਹਿੰਦਾ, ਮੰਨੇ ਵੀ ਉਹ ਮੇਰੀ ਤਾਂ।
ਇੰਨੀਆਂ ਇੰਨੀਆਂ ਤਾਂ ਫੀਸਾਂ ਭਰੀ ਜਾਂਦੇ ਹੈਗੇ।
ਫੀਸਾਂ ਦਾ ਪ- ਮੈਂ ਬਥੇਰਾ ਸਮਝਾਉਣਾ, ਸਮਝੇ ਵੀ ਉਹ।
ਅਸੀਂ ਤਾਂ ਉਹ ਉਹਨੂੰ ਆਏ ਆ ਵੀ ਕਾਮਯਾਬ ਹੋ।
ਸਵੇਰੇ ਮੇਰੀ ਗੱਲ ਸੁਣ ਬੇਬੇ, ਉਹ ਤਾਂ ਸਵੇਰੇ ਸਨੇਹੀ ਤਿਆਰ ਹੋ ਕੇ ਨਿਕਲ ਜਾਂਦਾ।
ਐ ਤਾਂ ਮੈਨੂੰ ਪਤਾ ਹੈ।
ਟਾਈਮ ਤਾਂ ਉਹਦਾ ਆਹ ਹੈਗਾ ਆ, ਹੁਣ ਮੇਰੀ ਕਲਾਸ ਲੱਗੂਗੀ, ਮੈਂ ਤਾਂ ਹੁਣ ਜਾਂਦਾ।
ਐ- ਅੱਜ ਤੱਕ ਘਰ ਹੀ ਰਹਿ ਪਿਆ ਸੀਗਾ। ਮੈਂ ਮਾੜਾ ਜਿਹਾ ਨੀਰੇ ਚਾਰੇ ਨੂੰ ਆਖਿਆ ਸੀਗਾ, ਉੱਥੇ ਪਤਾ ਨੀ ਕਿਹਦਾ ਮੋਬਾਈਲ ਮੂਲ ਜਿਹਾ ਸੀਗਾ, ਉਹ ਦੇਖ ਕੇ ਚੱਲ ਜਦੋਂ ਮੇਰੇ ਆਖੇ ਨਾ ਲੱਗਿਆ।
ਮੈਨੂੰ ਕਹਿੰਦਾ ਸੀ, ਕਹਿੰਦਾ ਮੈਂ ਵੀ ਨਵਾਂ ਮੋਬਾਈਲ ਲੈਣਾ, ਕਹਿੰਦਾ ਦਵਾ ਦੀ ਚਾਹ ਤਾਂ ਨਹੀਂ ਘਰੋਂ।
ਨਾ ਕੋਈ ਨੀ ਦਵਾਉਂਦੇ, ਕੋਈ ਨੀ ਦਵਾਉਂਦੇ ਅਸੀਂ ਇਹਨੂੰ ਮੋਬਾਈਲ ਮੂਲ।
ਚੱਲ ਬੇਬੇ, ਮੈਂ ਲੇਟ ਹੋਈ ਜਾਂਦਾ ਫਿਰ।
ਚਾਹ ਬਣਾ ਦੇ ਪੁੱਤ।
ਚਾਹ ਚਾਹ ਦਾ ਬਸ ਬੇਬੇ, ਮੈਂ ਜਾ ਕੇ ਪੀ ਲਵਾਂ।
ਚੱਲ ਗੱਲ ਸੁਣ, ਉਹਨੂੰ ਨਾ ਦੱਸੀ ਵੀ ਮੈਂ ਘਰੇ ਦੱਸਿਆ ਹੈ, ਨਹੀਂ ਤੇਰੇ ਗਲ ਪੈ ਜੂ। ਮੈਨੂੰ ਨਾ ਉਹਦੀ ਗੱਲਬਾਤ ਦੱਸ ਦਿਆ ਕਰ।
ਠੀਕ ਆ ਬੇਬੇ, ਉਹ ਕੋਈ ਨਾ ਦੱਸ ਦੂੰਗਾ।
ਹਾਂ ਚੰਗਾ
ਹਾਂ ਹਾਂ, ਕੋਈ ਨਾ ਦੱਸ ਦੂੰ, ਮੈਂ ਜਾਂਦਾ ਬੇਬੇ, ਠੀਕ ਆ।
ਚੰਗਾ ਪੁੱਤ। ਲੈ ਦੇਖ ਲਾ ਕਿੱਡੀ ਚਲਾਕੀ ਕਰਦਾ ਹੈਗਾ। ਇੰਨੀਆਂ ਔਖਾਂ ਨਾਲ ਤਾਂ ਤੇਰੀ ਅਸੀਂ ਪੜ੍ਹਾਈ ਕਰਾਉਂਦੇ ਹੈਗੇ, ਇਹ ਕੋਈ ਗੱਲ ਹੈਗੀ? ਬਾਹਰ ਜਾ ਕੇ ਤੂੰ ਐਸ਼ ਪ੍ਰਸਤੀਆਂ ਕਰਦਾ ਫਿਰਦਾ ਹੈਗਾ। ਆ ਬੇਬੇ ਨੇ ਵੀ ਮੈਨੂੰ ਸੋਚ ਲਾਤੀ, ਕੋਈ ਨਾ ਕੋਈ ਗੱਲ ਤਾਂ ਹੈਗੀ ਹੈ, ਪੜਤਾਲ ਕਰਕੇ ਤਾਂ ਛੱਡੂ, ਦੇਖਦਾ ਜਾ। ਵੀ ਹੈ ਵੀ ਕੰਜਰਾ ਤੇਰੇ ਭਲਾਈ ਵਾਸਤੇ ਕਹਿਨੀ ਆ। ਆ ਦੇਖ ਲਾ, ਅੱਜ ਬੇਬੇ ਵੀ ਕਹਿ ਗਈ, ਸ਼ੈਰੀ ਵੀ ਦੱਸ ਗਿਆ। ਖਲਕਲਾ ਨੂੰ ਕਿਤੇ ਲਾਂਭਾ ਆ ਗਿਆ ਨਾ ਵੱਡਾ, ਪੱਟੇ ਜਾਵਾਂਗੇ। ਵੇ ਇੱਕੋ ਇੱਕ ਤਾਂ ਹੈਗਾ ਸਾਡੇ, ਕਿਹੜਾ ਬਾਹਲੀ ਲਾਦ ਹੈਗੀ ਕੰਜਰਾ। ਮੈਨੂੰ ਤਾਂ ਡਰ ਲੱਗਦਾ ਜਮਾਨੇ ਤੋਂ। ਮੋਹ ਤਾਂ ਬਥੇਰਾ ਆਉਂਦਾ ਗਾ ਪੋਪਲ ਜੀ ਦਾ।
ਹੋਰ ਕੀ ਹਾਲ ਆ ਜੀ? ਲੋਟ ਗਿਆ, ਠੀਕ ਆ।
ਹਾਂ, ਕਿਵੇਂ ਆ? ਬਹਿ ਜਾ।
ਹੋਰ ਕੀ ਹਾਲ ਆ ਸੱਜਣਾ?
ਵਧੀਆ, ਤੂੰ ਦੱਸ।
ਵਧੀਆ। ਇੱਕ ਤੈਨੂੰ ਗੱਲ ਦੱਸਾਂ, ਅੱਜ ਮੈਂ ਮਾਜੀ ਯਾਰੀ ਨਿਭਾਇਆ ਆ।
ਤੂੰ ਕੀ ਕਰਿਆ ਆ?
ਮੈਂ ਮਾਤਾ ਨੂੰ ਦੱਸਿਆ ਆ ਵੀ ਤੂੰ ਪਾਰਕ 'ਚ ਹੀ ਰਹਿਣਾ, ਉਹਨੇ ਪੁੱਛਿਆ ਮਾੜਾ ਜਿਹਾ, ਬਸ ਆਪਾਂ ਦੱਸਤਾ ਆ।
ਕੀ ਦੱਸਿਆ ਆ? ਤੂੰ ਤੇ ਸੁੱਖ ਨੀ ਮੈਨੂੰ ਜੀਣ ਦਿੰਦੇ।
ਯਾਰੀ ਯਾਰੀ ਨਿਭਾਈ ਆ, ਯਾਰੀ ਹੈ ਤਾਂ ਹੋਰ ਕਿ ਉਹ ਜਦ ਉਹ ਆਏਂ ਕੀ ਹੁੰਦਾ, ਇਹਦਾ ਯਾਰੀ ਨਿਭਾਉਣੀ ਪੈਂਦੀ, ਤੈਨੂੰ ਪਤਾ ਯਾਰਾਂ ਦਾ ਕੰਮ ਹੀ ਕੀ ਹੁੰਦਾ।
ਭਾਇਆ ਓਏ ਉੱਤਰ ਕੇ ਦੋ ਮਾਰੂ ਲਫੇੜੇ। ਯਾਰ ਪਹਿਲਾਂ ਤਾਂ ਸੁੱਖ ਨੇ ਮੇਰੇ ਨਾਲ ਹੀ ਕੀਤੀ, ਹੁਣ ਤੂੰ।
ਜਾ ਯਾਰ, ਮੈਨੂੰ ਸੁੱਖ ਨਾਲ ਤੂੰ ਕੰਪੇਅਰ ਕਰ ਰਿਹਾ ਬਸ।
ਉਦੋਂ ਦਾ ਮੈਂ ਇੱਕ ਪਾਸਾ ਕਰਤਾ, ਮੈਂ ਤੇਰਾ ਕੀ ਕਰਾਂ ਯਾਰ।
ਓਏ ਲਿਹਾਜ਼ ਹੁੰਦੀ ਆ ਯਾਰ ਜਿਹੜਾ, ਦੇਖ ਹੁਣ ਮੰਮੀ ਡੈਡੀ ਨੂੰ ਆਪਾਂ ਝੂਠ ਨਹੀਂ ਬੋਲਦਾ।
ਉਹ ਲਿਹਾਜ਼ ਨਹੀਂ।
ਬੇਬੇ ਨੇ ਮੈਨੂੰ ਪੁੱਛਿਆ, ਮੈਂ ਮੈਂ ਇੱਕ ਮਿੰਟ ਮੇਰੀ ਗੱਲ ਸੁਣ, ਮੈਂ ਨਾ ਕੱਲ ਲਿਖਿਆ ਪੜਿਆ ਸੀ ਕਿਤੇ, ਕਹਿੰਦੇ ਮਾਂ ਬਾਪ ਨੂੰ ਝੂਠ ਨਹੀਂ ਬੋਲਣਾ ਚਾਹੀਦਾ।
ਉਹਦੇ ਬਾਪੂ ਆ ਗਿਆ ਤੀ ਪਾਰਕ 'ਚ। ਹਾਂ ਓਏ ਉਹ ਰੱਬਾ ਯਾਰ। ਇੰਨਾ ਸਿਆਣਾ ਨਾ ਤੂੰ ਆਪਦੇ ਘਰੇ ਦੱਸ ਕੇ ਆਇਆ ਕਰ।
ਮਾਂ ਬਾਪ ਨੂੰ ਕੀ ਕਦੀ ਵੀ ਨਹੀਂ ਝੂਠ ਬੋਲਣਾ ਚਾਹੀਦਾ। ਫਿਰ ਮੈਂ ਮੰਮੀ ਡੈਡੀ ਨੂੰ ਝੂਠ ਕਿਵੇਂ ਬੋਲਦਾ?
ਤੇਰਾ ਨਾ ਕੁਛ ਨਹੀਂ, ਖੜ ਜਾ ਓਏ ਯਾਰ, ਤੂੰ ਦਿਮਾਗ ਖਰਾਬ ਕੀਤਾ ਇੱਕ ਤਾਂ ਤੁਸੀਂ ਨੇ।
ਉਹ ਨਾ ਚੱਲ ਚੰਗਾ, ਗੱਲ ਤਾਂ ਸੁਣ ਲਾ।
ਓ ਯਾਰ ਤੁਹਾਡੀ ਕੀ ਗੱਲ ਸੁਣਾ ਯਾਰ ਮੈਂ ਯਾਰ ਮੈਨੂੰ ਬਹੁਤ ਤੁਸੀਂ ਨੇ ਦੁਖੀ ਕਰ ਰੱਖਿਆ।
ਔਰ ਗੱਲ ਤਾਂ ਸੁਣ ਲਾ, ਫੇਰ ਕੀ ਹੁੰਦਾ?
ਮੈਂ ਤਾਂ ਉੱਥੇ ਬਾਪੂ ਆ ਗਿਆ ਸੀ ਪਾਰਕ 'ਚ, ਮੈਂ ਤਾਂ ਮਸਾਂ ਬਚਿਆ ਉੱਦੇ ਵੀ।
ਉਹ ਤਾਂ ਸੁੱਖ ਦੀ ਗੱਲ ਸੀ, ਮੈਂ ਤਾਂ ਬੇਬੇ ਨੂੰ ਦੱਸਿਆ ਕਿਹੜਾ ਯਾਰ ਐਂ ਲਿਹਾਜ਼ ਵੀ ਹੁੰਦੀ ਆ, ਐਂ ਕੀ ਹੁੰਦਾ ਮਾੜਾ ਜਿਹਾ।
ਉਹਦਾ ਮੇਰੇ ਤਾਂ ਨਾ ਤੜਕੀ, ਅੱਜ ਤੈਨੂੰ ਮੈਂ ਦੱਸਦਾ, ਅਜੇ ਤੜਕੀ ਮੇਰੀ ਪਹਿਲਾਂ ਬੇਬੇ ਨਾਲ ਲੜਾਈ ਹੋ ਕੇ ਹਟੀ ਸੀਗੀ।
ਹਾਂ, ਕਾਹਦੇ ਪਿੱਛੇ?
ਉਹ ਯਾਰ ਉਹੀ ਕੰਮ ਜੇ ਲਾਈ ਰੱਖਦੀ ਆ ਮੈਨੂੰ ਛੋਟੇ ਛੋਟੇ ਜਿਹੇ, ਕਾਹਦਾ ਬਾਪੂ ਗਿਆ ਹੋਰ ਕੀ ਆ।
ਪਸ਼ੂਆਂ ਦੇ? ਮੈਂ ਤੈਨੂੰ ਗੱਲ ਇੱਕ ਰਾਏ ਦੇਵਾਂ, ਪਸ਼ੂ ਵੇਚ ਲੈ, ਸਾਡੇ ਵੇਚੀ ਹੋਏ ਨੇ, ਕੁਛ ਨਹੀਂ ਹੁੰਦਾ।
ਹਾਂ ਉਹ ਚੁੱਪ ਕਰ ਜਾ ਓਏ ਤੂੰ, ਉਹ ਤੂੰ ਚੁੱਪ ਕਰ ਜਾ ਓਏ, ਚੁੱਪ ਕਰ ਜਾ।
ਦੁੱਧ ਹੀ ਆ ਨਾਲੇ ਬਹਾਨੇ ਨਾਲ ਗੇੜੇ ਦੇ ਲਿਆ ਕਰੀਂ ਦੋ ਚਾਰ ਪਿੰਡ 'ਚ। ਮੇਰੀ ਗੱਲ ਮੰਨ, ਦੁੱਧ ਪਵਾ ਕੇ ਲਿਆ ਕਰਾਂਗੇ ਡੇਅਰੀ ਤੋਂ ਇਕੱਠੇ।
ਉਹ ਚੁੱਪ ਕਰ ਜਾ ਓਏ, ਤੂੰ ਚੁੱਪ ਕਰ ਜਾ।
ਮੰਨ ਲਾ ਮੇਰੀ ਗੱਲ, ਪਸ਼ੂ ਪਕਵਾ ਦੇ, ਨਾਲੇ ਫੋਨ ਲੈ ਲਈ ਚੱਜ ਦਾ।
ਕਾਹਨੂੰ ਬਕਵਾਸ ਕੀਤੀ ਆ ਯਾਰ ਮੇਰੇ ਲਵੇ ਹੁਣ ਇਹ ਚੀਜ਼।
ਫੋਨ ਦੀ ਵੀ ਗੱਲ ਮੈਂ ਦੱਸਿਆ ਆ ਵੀ ਫੋਨ ਵੀ ਕਹਿੰਦਾ ਸੀ ਲੈਣ ਨੂੰ।
ਉਹ ਮੈਂ ਵੀਰ ਬਣ ਕੇ ਆਪ ਹੀ ਸਮਝਾ ਦੂੰ ਘਰੇ, ਮੇਰੇ ਘਰੇ ਜਾ ਕੇ ਤੁਸੀਂ ਟੰਗਾ ਨਾ ਅਡਾਇਆ ਕਰੋ। ਕਿਉਂ ਤੁਸੀਂ ਮੇਰਾ ਜੀਣਾ ਹਰਾਮ ਕੀਤਾ ਯਾਰ?
ਉਹ ਯਾਰ ਅੱਡੜਾ ਤੂੰ ਭਾਈ ਨਹੀਂ ਸਮਝਦਾ, ਦੇਖ ਊਂ ਤੂੰ ਕਹਿੰਦੇ ਹੁੰਦੇ ਆ ਲਿਹਾਜੀ ਭਾਈ ਹੁੰਦੇ ਨੇ, ਤਾਂ ਜਮਾ ਹੀ ਨਹੀਂ ਸਮਝਦਾ ਯਾਰ, ਐਂ ਕੀ ਹੁੰਦਾ?
ਤੁਸੀਂ ਭਾਈ ਨਹੀਂ ਹੈਗੇ ਯਾਰ, ਤੁਸੀਂ ਤਾਂ ਯਾਰ ਪਤਾ ਨਹੀਂ ਕੀ ਹੋ ਯਾਰ।
ਆ ਜਾ ਚੰਗਾ, ਕਲਾਸ ਲਾਈਏ, ਚੰਗਾ ਛੱਡ, ਆ ਜਾ ਕਲਾਸ ਲਾਈਏ।
ਉਹ ਜਾ ਯਾਰ ਤੂੰ ਜਾ, ਮੈਂ ਨਹੀਂ ਆਣਾ ਯਾਰ, ਮੈਂ ਪਹਿਲਾਂ ਹੀ ਥੱਕਿਆ ਪਿਆ ਯਾਰ।
ਉਹ ਕਿਉਂ, ਕੀ ਹੋਇਆ? ਥੱਕਣ ਨੂੰ ਕੀ ਕਰ ਲਿਆ ਤੂੰ?
ਉਹ ਯਾਰ ਪਹਿਲਾਂ ਘਰੇ ਬੇਬੇ ਕੰਮ ਕਰਾਉਣ ਨਹੀਂ ਹਟਦੀ, ਤੂੰ ਤੂੰ ਨਵੀਆਂ ਟੈਨਸ਼ਨਾਂ ਪਾ ਦਿੰਦਾ ਮੈਨੂੰ। ਮੇਰੇ ਯਾਰ ਆਈਂ ਤੁਸੀਂ ਕਿਸੇ ਨਾਲ ਆਈਂ ਨਾ ਕੁਛ ਹੋ ਜੂ ਮੈਨੂੰ ਆਈਂ ਯਾਰ।
ਕੁਛ ਨਹੀਂ ਹੁੰਦਾ, ਚੱਲ ਆ ਜਾ ਫਿਰ, ਮੈਂ ਤਾਂ ਕਲਾਸ ਲਾਉਣਾ ਜਾਣਾ ਨਹੀਂ ਤੂੰ?
ਤੂੰ ਜਾ ਯਾਰ, ਤੂੰ ਤੂੰ ਪੜ੍ਹ ਲੈ, ਮੈਂ ਨਹੀਂ ਜਾਂਦਾ ਯਾਰ।
ਫਿਰ ਮੈਂ ਤਾਂ ਪੜਦਾ।
ਹਾਂਜੀ, ਸਤਿ ਸ਼੍ਰੀ ਅਕਾਲ ਭੈਣ ਜੀ।
ਸਤਿ ਸ੍ਰੀ ਅਕਾਲ ਬਾਈ, ਹੋਰ ਜੱਗੇ ਠੀਕ ਹੈ?
ਹਾਂਜੀ, ਠੀਕ ਠਾਕ ਜੀ, ਵਧੀਆ। ਤੇ ਮੈਂ ਤਾਂ ਕੱਪੜੇ ਬਦਲ ਕੇ ਹਰਾ ਵੱਢਣ ਜਾਣਾ ਸੀ ਜੀ ਮੈਂ।
ਅੱਛਾ,
ਹਾਂਜੀ, ਮੈਂ ਹੀ ਪੁੱਛਣਾ, ਆਪਣਾ ਤਾਂ ਨਹੀਂ ਲਿਆਉਣਾ ਜੀ ਹਰਾ?
ਉਹ ਆਪਣਾ ਤਾਂ ਹੁਣ ਅੱਜ ਉਹੀ ਗੱਲ, ਆਪਣੇ ਆਪ ਤਾਂ ਮੁੰਡਾ ਦੀਪਾ ਅੱਖੇ ਨੀ ਲੱਗਦਾ ਹੈਗਾ। ਉਹ ਆਪਦੇ ਪਿਓ ਤੋਂ ਤਾਂ ਡਰਦਾ, ਤੈਨੂੰ ਪਤਾ ਹੀ ਹੈਗਾ।
ਅੱਛਾ ਜੀ।
ਆ ਹੁਣ ਕਈ ਦਿਨ ਹੋ ਗਏ ਉਹਨੂੰ ਬਾਹਰ ਗਏ ਨੂੰ, ਭੈਣ ਜੀ ਕੋਲੇ ਗਿਆ ਹੋਇਆਗਾ, ਤੇ ਫਿਰ ਤਾਂ ਉਹ ਆਪ ਹੀ ਲੈ ਆਉਂਦਾ।
ਹਾਂਜੀ ਹਾਂਜੀ। ਹਾਂਜੀ। ਹਾਂਜੀ ਹਾਂਜੀ।
ਇਹ ਆਖੇ ਨੀ ਲੱਗਦਾ।
ਹਾਂ,
ਐ ਕਰੀ, ਜੇ ਜਾਨਾ ਨਾ ਦੋ ਥੱਬੇ ਵੱਧ ਵੱਢ ਕੇ ਲਿਆਈ।
ਹਾਂ, ਕੋਈ ਗੱਲ ਨਹੀਂ ਜੀ, ਵੱਢ ਲਿਆਉਂ।
ਹੋਰ ਹਾਂ, ਹੋਰ ਚਾਹ ਪਾਣੀ?
ਨਾ ਬਸ ਜੀ, ਧੰਨਵਾਦ।
ਚੰਗਾ ਬਾਈ, ਠੀਕ ਹੈ। ਲੈ ਦੇਖ ਲਾ, ਇਦੋਂ ਤਾਂ ਇਹੀ ਚੰਗਾ ਗਾ। ਐਂ ਤਾਂ ਪੁੱਛ ਗਿਆ ਵੀ ਨੀਰਾ ਲੈ ਆਈਏ, ਪ- ਪੱਠੇ ਵੱਢ ਲਈਏ, ਪਰ ਕਾਹਨੂੰ ਜਵਾਕ ਦੇ ਆਖੇ ਲੱਗਦਾ ਹੋਵੇ, ਨਾਲ ਸਹਾਰਾ ਤਾਂ ਹੁੰਦਾ ਇੱਕ ਦੂਜੇ ਦਾ। ਚੱਲ ਕੋਈ ਨੀ।